ਤੋ ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਉਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਸਭ ਤੋਂ ਪਹਿਲਾਂ ਵੀਰੇ ਮੈਂ ਮਾਫੀ ਚਾਹੁੰਦਾ ਕਿ ਤੁਹਾਡੇ ਲਈ ਵੀਰੇ ਦੋ ਕੁ ਦਿਨ ਹੋ ਗਏ ਥੋੜ੍ਹਾ ਵੀਰੇ ਸ਼ਡਿਊਲ ਬਿਜੀ ਸੀ, ਉਹਦੇ ਕਰਕੇ ਆਪਾਂ ਤੁਹਾਡੇ ਲਈ ਕੋਈ ਨਗੀਨੇ ਨਹੀਂ ਲਾ ਪਾਏ। ਤੇ ਬਾਬਿਓ ਅੱਜ ਦੋ ਦਿਨਾਂ ਤੋਂ ਬਾਅਦ ਜੋੜਾ ਤੁਹਾਡੇ ਅੱਗੇ ਮੇਰਾ ਵੀਰ ਐਸਾ ਪੇਸ਼ ਕਰਨ ਲੱਗੇ, ਮੇਰਾ ਵੀਰ ਅੱਖਾਂ ਬੰਦ ਕਰਕੇ ਆ ਜਿੱਥੇ ਮਰਜ਼ੀ ਛੱਡ ਦਿਓ ਮੇਰਾ ਭਰਾ, ਜਾਣਗੇ ਨਹੀਂ ਯਾਰ, ਇਸ ਗੱਲ ਦੀ ਗਾਰੰਟੀ ਆ। ਬਾਕੀ ਤੁਹਾਨੂੰ ਪਤਾ ਜੀ ਅੱਜ ਦੀ ਡੇਟ ਦੇ ਵਿੱਚ ਮੇਰਾ ਭਰਾ ਕਿਸੇ ਸੱਜਣ ਕਿਸੇ ਬੰਦੇ ਕੋਲੇ ਇੰਨੇ ਮਾੜੇ ਜਾਨਵਰ ਨਹੀਂ ਕਿ ਨਾ ਉੱਡਦੇ ਹੋਣ, ਠੀਕ ਆ। ਪਿਓਰ ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਵੀਰੇ ਵੱਡੀ ਜੋੜੀ ਤੁਹਾਡੇ ਅੱਗੇ ਅੱਜ ਲਾਤੀ ਹੈ। ਜੋੜਾ ਐਸਾ ਟੌਪ ਜੋੜਾ ਬਾਬਿਓ, ਤਰਨਾਟ ਜੋੜਾ, ਬਚੇ ਬਹਿ ਜਾ ਬਹਿ ਜਾ ਕਰਾਉਣਗੇ ਜਿਹੜੇ ਸੱਜਣ ਦੇ ਘਰ ਇਹ ਜੋੜਾ ਗਿਆ। ਰੇਟ ਪਹਿਲਾਂ ਵਿੱਚ ਮੈਂਸ਼ਨ ਕਰਨਾ ਵੀਰੇ ਮੈਂ, ਠੀਕ ਹੈ, ਕਿਉਂਕਿ ਬਹੁਤ ਭਰਾ ਕਹਿੰਦੇ ਵੀਰੇ ਪਤਾ ਨਹੀਂ ਕਿੰਨਾ ਕੁ ਜ਼ਿਆਦਾ ਰੇਟ ਹੋਏਗਾ। ਤਿੰਨ ਹਜ਼ਾਰ ਰੁਪਇਆ ਰੇਟ ਆ ਜੋੜੀ ਆਪਣੀ ਦਾ। ਚੌਦਾਂ ਫਰੀ ਕਬੂਤਰੀ ਆ ਜੀ, ਅੱਗੇ ਵਾਲੀ ਚੈੱਕ ਕਰੋ, ਪੈਰਾਂ ਦੇ ਉੱਤੇ ਮੇਰਾ ਭਰਾ ਇਹਦੇ ਘੜਮੀ ਜੀ ਮੌਜ, ਬੰਦ ਜੋੜ ਮੁਕੰਮਲ, ਚੌਦਾਂ ਫਰਨੇ ਇਹਦੇ ਪੂੰਝੇ ਦੇ ਵਿੱਚ। ਤੇ ਦਰਸ਼ਕੋ ਮਗਰ ਵਾਲਾ ਆਪਣਾ ਝੋਟਾ ਚੈੱਕ ਕਰੋ, ਠੀਕ ਹੈ ਜੀ, ਸੜੇ ਹੋਏ ਸੁਰਖ ਜਾਮਣੀ ਪੈਰ, ਪਲਾਸਟਿਕ ਦੇ ਇਹਨਾਂ ਦੇ ਛੱਲੇ ਲੱਗੇ। ਦਰਸ਼ਕੋ ਲੱਗੀਆਂ ਲਗਾਈਆਂ ਜੋੜੀਆਂ, ਪੱਕੀਆਂ ਜੋੜੀਆਂ, ਆਂਡੇ ਬੱਚਿਆਂ ਦੀ ਮੇਰਾ ਭਰਾ ਫੁੱਲ ਬਟਾ ਫੁੱਲ ਗਾਰੰਟੀ। ਬਾਕੀ ਜੋੜੇ ਨੂੰ ਤੁਸੀਂ ਗੁੜਕਦਾ ਚੈੱਕ ਕਰ ਹੀ ਲਿੱਤਾ ਆ। ਤੇ ਮੇਰਾ ਵੀਰ ਪੂਰੀ ਫੁੱਲ ਗਾਰੰਟੀ ਵਾਲਾ ਜੋੜਾ ਆ। ਰੇਟ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ ਮੈਂ, ਆਪਾਂ ਨੂੰ ਕੋਈ ਗਿਲਾ ਸ਼ਿਕਵਾ ਨਹੀਂ, ਕੋਈ ਓਹਲਾ ਨਹੀਂ ਮੇਰਾ ਭਰਾ, ਆਪਦੇ ਮਨਪਸੰਦ ਦੀ ਮੇਰਾ ਭਰਾ ਚੀਜ਼ ਲਈਦੀ ਅਗਲੇ ਦਾ ਰੇਟ ਭਰ ਕੇ, ਠੀਕ ਹੈ ਜੀ। ਤਾਂ ਇੱਕ ਠੋਕ ਕੇ ਮੇਰਾ ਭਰਾ ਤੁਹਾਨੂੰ ਵੀਡੀਓ ਵਿੱਚ ਹੀ ਰੇਟ ਆਪਾਂ ਦੱਸੀਦਾ ਆ। ਤੁਹਾਨੂੰ ਪਤਾ ਯਾਰ ਜਿਹੜੇ ਬੰਦੇ ਨੇ ਵੀਰੇ ਨਿੰਦਣਾ ਉਹਨੇ ਸਾਲੇ ਨੇ ਨਿੰਦ ਹੀ ਦੇਣਾ ਆ, ਠੀਕ ਆ, ਚਾਹੇ ਬੰਦਾ ਆਪਣੀ ਧੌਣ ਵੱਢ ਕੇ ਅਗਲੇ ਦੇ ਚਰਨਾਂ 'ਚ ਰੱਖ ਦੇ, ਠੀਕ ਨਹੀਂ। ਬਾਕੀ ਚਲੋ ਜਿਹੜਾ ਬੰਦਾ ਤਾਂ ਅਸਲ ਬੰਦਾ, ਨਸਲੀ ਬੰਦਾ ਜੀ, ਉਹ ਇਹੋ ਜਿਹਾ ਕੰਮ ਕਦੇ ਨਹੀਂ ਕਰਦਾ। ਬਾਕੀ ਜਿਹੜੇ ਬੰਦੇ ਬਦਨਸਲੇ ਆ, ਤੁਹਾਨੂੰ ਪਤਾ ਕਿਸੇ ਦੀ ਚੜ੍ਹਾਈ ਵੇਖ ਕੇ ਨਹੀਂ ਜਰ ਪਾਉਂਦੇ, ਉਹਨਾਂ ਨੂੰ ਤੁਹਾਨੂੰ ਪਤਾ ਹੀ ਆ ਮੇਰਾ ਭਰਾ ਫਿਰ ਮਾੜਾ ਕਮੈਂਟ ਹੀ ਕਰਨਾ। ਪਰ ਫਿਲਹਾਲ ਦੀ ਘੜੀ ਜੀ ਬਹੁਤ ਸੱਜਣ ਆਪਾਂ ਨੂੰ ਪਿਆਰ ਦਿੰਦੇ ਨੇ, ਸਾਰੇ ਵਧੀਆ ਕਮੈਂਟ ਕਰਦੇ ਨੇ ਆਪਦੇ ਵਰਗੇ। ਤੇ ਬਾਕੀ ਚਲੋ ਬੰਦੇ ਦੇ ਕਮੈਂਟਾਂ ਤੋਂ ਮੇਰਾ ਵੀਰ ਜ਼ਾਹਰ ਹੋ ਜਾਂਦਾ ਕਿ ਹਾਂ ਬਈ ਸਾਡੇ ਬਾਰੇ ਅਗਲਾ ਕੀ ਸੋਚ ਵਿਚਾਰ ਰੱਖਦਾ ਆ, ਠੀਕ ਹੈ ਜੀ। ਚੈੱਕ ਕਰੋ, ਦੇਖੋ ਜੀ ਸਾਹਮਣੇ ਕਿਵੇਂ ਖੜਾ, ਪਤਾ ਲੱਗਦਾ ਬਾਈ ਜੀ ਕਿ ਵਾਕਈ ਕਬੂਤਰ ਹੈਗਾ ਆ। ਦੇਖੋ ਜੀ ਕਿਵੇਂ ਗੇਅਰ ਪਾਉਂਦਾ ਧੌਣ ਦੇ ਵਿੱਚ ਆਪਦੇ, ਕਰੋ ਚੈੱਕ ਕੁਆਲਿਟੀ ਵੀਰੇ। ਵੈਕਸੀਨੇਟ ਹੋਏ ਵੇ ਕਬੂਤਰ ਨੇ, ਇਹ ਨਹੀਂ ਕਿ ਇਹਨਾਂ ਨੂੰ ਵੈਕਸੀਨ ਨਹੀਂ ਹੋਈ ਵੀ ਖੁੱਡੇ ਅੰਦਰ ਛੱਡੋਗੇ ਤੁਹਾਡੇ ਬਿਮਾਰੀ ਪਏਗੀ, ਠੀਕ ਹੈ ਵੀਰੇ। ਆਪਾਂ ਵੀਰੇ ਚਲੋ ਅਰਦਾਸ ਕਰਦੇ ਹਾਂ ਇਹੋ ਜਿਹੀ ਨਾਮੁਰਾਦ ਬਿਮਾਰੀ ਮੇਰਾ ਭਰਾ ਰੱਬ ਕਿਸੇ ਦੁਸ਼ਮਣ ਦੇ ਖੁੱਡੇ ਵਿੱਚ ਵੀ ਨਾ ਆਵੇ। ਵੀਰੇ ਦੇਖੋ ਕਬੂਤਰ ਤੁਹਾਡੇ ਤੰਦਰੁਸਤ ਆ, ਤੁਹਾਡੇ ਐਂਟੀਆਂ ਦੇ ਕਬੂਤਰ ਤੰਦਰੁਸਤ ਆ ਮੇਰਾ ਭਰਾ। ਦਰਸ਼ਕੋ ਮੈਚ ਭਿੜਨ ਦਾ ਸਵਾਦ ਹੀ ਤਾਂ ਹੀ ਆਉਂਦਾ ਜੇ ਬੰਦੇ ਦੋਵੇਂ ਬਰਾਬਰ ਦੇ ਹੋਣ, ਠੀਕ ਆ। ਹੁਣ ਇੱਕ ਮੰਨ ਕੇ ਚੱਲੋ ਸਾਹਣ ਪੂਰਾ ਤਗੜਾ ਚੋਟੀ ਦਾ ਭਲਵਾਨ ਆ, ਦੂਜਾ ਬੰਦਾ ਲੰਗੜਾ ਆ, ਠੀਕ ਆ, ਤਾਂ ਉਹਨਾਂ ਦੀ ਮੇਰਾ ਭਰਾ ਆਪਸੀ ਭਲਵਾਨੀ ਦੇ ਵਿੱਚ ਦਰਸ਼ਕਾਂ ਨੂੰ ਵੀ ਵੇਖਣ ਦਾ ਕੀ ਨਜ਼ਾਰਾ ਆਏਗਾ।
ਠੀਕ ਹੈ ਨਾ ਮੇਰਾ ਭਰਾ? ਸਵਾਦ ਤਾਂ ਆਉਂਦਾ ਜੇ ਸ਼ੇਰ ਨਾਲ ਸਵਾ ਸ਼ੇਰ ਭਿੜੇ, ਫਿਰ ਮੈਚ ਵੇਖਣ ਦਾ ਨਜ਼ਾਰਾ ਆਉਂਦਾ। ਹਾਂ ਵੀ ਠੀਕ ਹੈ, ਜਿਹੜਾ ਜਿੱਤਦਾ ਵਾ ਉਹ ਵੀ ਕਹਿੰਦਾ ਹਾਂ ਵੀਰੇ ਮੈਂ ਸ਼ੇਰ ਤੋਂ ਜਿੱਤਿਆ, ਤੇ ਜਿਹੜਾ ਬੰਦਾ ਜਿਹਨੂੰ ਹਰਾਉਂਦਾ ਉਹ ਵੀ ਕਹਿੰਦਾ ਹਾਂ ਬਈ ਮੈਂ ਸ਼ੇਰ ਨੂੰ ਹਰਾਇਆ ਆ। ਠੀਕ ਹੈ ਨਾ? ਇਹ ਨਹੀਂ ਸ਼ੇਰ ਨਾਲ ਕੁੱਤਾ ਲੜਾਤਾ ਤਾਂ ਤੁਹਾਨੂੰ ਪਤਾ ਹੀ ਆ ਜੀ ਕੁੱਤਾ ਸ਼ੇਰ ਅੱਗੇ ਕਿੱਥੋਂ ਜਿੱਤ ਲੂਗਾ। ਬਾਕੀ ਚੈੱਕ ਕਰੋ, ਆਪਣੇ ਗੱਲਾਂ ਕਰਦੇ ਕਰਦੇ ਝੋਟਾ ਆਪਣਾ ਦੁਬਾਰਾ ਲੱਗ ਗਿਆ ਗੁੜਕਣ। ਤੇ ਮੇਰਾ ਵੀਰ ਫੁੱਲ ਗਾਰੰਟੀ ਵਾਲਾ ਜੋੜਾ। ਜਿਹੜੇ ਭਰਾ ਸ਼ਿਕਾਇਤ ਕਰਦੇ ਨਾ ਆਕਾਸ਼ ਵੀਰੇ ਸਾਡੇ ਕਬੂਤਰ ਯਾਰ ਡਾਵੇ ਬਹੁਤ ਆ, ਗੇਮ ਪਾਣੀ ਸਾਡੇ ਕੋਲ ਪੂਰਾ ਆ, ਉਸਤਾਦ ਦੀ ਸਾਡੇ ਉੱਤੇ ਕਿਰਪਾ ਮੇਰਾ ਭਰਾ। ਬਸ ਵੀਰੇ ਸਾਨੂੰ ਜਾਨਵਰ ਖੜਾਈ ਵਾਲੇ ਦੇ ਦਿਓ। ਉਹ ਸੱਜਣਾ ਵਾਸਤੇ ਮੇਰਾ ਭਰਾ ਅੱਜ ਆਹ ਵਾਲਾ ਜੋੜਾ ਸਮਝ ਲਓ ਤੋਹਫਾ ਹੀ ਆ। ਇਸ ਰੇਟ ਦੇ ਵਿੱਚ ਮੇਰਾ ਭਰਾ ਤੁਹਾਨੂੰ ਗਾਰੰਟੀ ਹੈ ਕਿ ਹੋਰ ਨਹੀਂ ਮਿਲੇਗਾ। ਵੇਚਣ ਨੂੰ ਹੋ ਸਕਦਾ ਤੁਹਾਨੂੰ ਕੋਈ ਪੰਦਰਾਂ ਸੌ ਨੂੰ ਦੇ ਦੇ, ਠੀਕ ਹੈ, ਕਿਉਂਕਿ ਵੀਰੇ ਸ਼ਕਲਾਂ ਮਿਲ ਜਾਂਦੀਆਂ ਇੱਕੋ ਜਿਹੀਆਂ ਪਰ ਨਸਲਾਂ ਨਹੀਂ ਮਿਲਦੀਆਂ ਮੇਰਾ ਵੀਰ, ਠੀਕ ਹੈ। ਬਾਕੀ ਯਾਰ ਆਪਾਂ ਆਪਦੇ ਮਨ ਵਿੱਚ ਇਹ ਵਹਿਮ ਨਹੀਂ ਰੱਖੀਦਾ ਕਿ ਹਾਂ ਵੀ ਸਾਰੇ ਚੋਟੀ ਵਾਲੇ ਜਾਨਵਰ ਸਾਡੇ ਖੁੱਡਿਆਂ ਦੇ ਵਿੱਚ ਫਿਰਦੇ ਆ, ਸਾਡੇ ਇਲਾਕੇ ਦੇ ਵਿੱਚ ਆ। ਨਹੀਂ ਮੇਰਾ ਭਰਾ, ਵੀਰੇ ਆਲ ਵਰਲਡ ਦੇ ਵਿੱਚ ਆਪਣੇ ਮਲਵਈ ਕਬੂਤਰਾਂ ਨੇ ਪੂਰੀ ਆਪਣੀ ਧੱਕ ਪਾਈ ਹੋਈ ਹੈ ਜੀ, ਠੀਕ ਹੈ ਜੀ। ਤੇ ਆਜੋ ਬਾਬਿਓ, ਹੁਣ ਮੈਂ ਤੁਹਾਨੂੰ ਕਰਾਉਣਾ ਜੀ ਆਪਣੀ ਅੱਜ ਵਾਲੀ ਟੌਪ ਜੋੜੀ ਦੇ ਪਰਪਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਤੁਹਾਨੂੰ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਤੁਹਾਨੂੰ ਕਰਾਉਣਾ ਦਰਸ਼ਨ। ਤੇ ਮੇਰਾ ਵੀਰ ਵੀਡੀਓ ਵਿੱਚ ਤੁਸੀਂ ਲਾਸਟ ਟਾਈਮ ਬਣੇ ਰਹੋ। ਬਾਕੀ ਪੈਰ ਚੈੱਕ ਕਰ ਲਓ। ਤੇ ਕੋਈ ਨਹੀਂ ਮੇਰਾ ਭਰਾ, ਕਾਹਲੀ ਕਾਹਦੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ, ਫਿਰ ਤੁਸੀਂ ਮੁਕੰਮਲ ਮੇਰਾ ਭਰਾ ਇਸ ਜੋੜੇ ਦਾ ਸ਼ੌਂਕ ਕਰਿਓ ਤੇ ਪਿਆਰਾ ਜਿਹਾ ਕਮੈਂਟ ਮੇਰਾ ਭਰਾ ਤੁਸੀਂ ਲਾਜ਼ਮੀ ਕਰਕੇ ਜਾਣਾ ਆ, ਠੀਕ ਹੈ। ਉਹ ਹਾਂਜੀ ਵੀ ਬਾਬਿਓ, ਆ ਕਰੋ ਸ਼ੌਂਕ ਜੀ ਆਪਣੇ ਤੁਸੀਂ ਵੱਡੇ ਕਬੂਤਰ ਦਾ ਮੇਰਾ ਭਰਾ। ਦੇਖੋ ਜੀ ਪਿੰਜਰੇ ਵਿੱਚ ਕਬੂਤਰ ਕਿਵੇਂ ਪਾਉਂਦਾ ਸੀ ਖਰੂ, ਹੁਣ ਹੱਥ ਦੇ ਵਿੱਚ ਆ ਕੇ ਦੇਖੋ ਕਿਵੇਂ ਬਣਿਆ ਪਿਆ, ਠੀਕ ਹੈ ਜੀ। ਹਿੱਕ ਚੌੜੀ ਪਿੱਛੋਂ ਬਾਬਿਓ ਜਮਾਂ ਬੰਦ ਸਲਿਮ ਜਿਹਾ ਆਪਣਾ ਇਹ ਜਾਨਵਰ, ਕੱਦ ਕਾਠ ਤੁਹਾਡੀ ਸਕਰੀਨ ਦੇ ਸਾਹਮਣੇ। ਬਾਕੀ ਜਾਨਵਰ ਆਪਣੀ ਤੁਸੀਂ ਤੰਦਰੁਸਤੀ ਚੈੱਕ ਕਰ ਲਿੱਤੀ ਆ, ਠੀਕ ਹੈ ਜੀ। ਫੁੱਲ ਗਾਰੰਟੀ ਵਾਲਾ ਮੇਰਾ ਭਰਾ ਆਪਣਾ ਇਹ ਕਬੂਤਰ ਆ ਜੀ। ਗੁਲਾਬੀ ਨੋਕ, ਗੁਲਾਬੀ ਪਲਕਾਂ, ਸ਼ਾਹ ਕਾਲੀਆਂ ਅੱਖਾਂ, ਨਿੱਕਾ ਜਿਹਾ ਸਿਰ ਆ ਜੀ, ਨਿੱਕੀ ਜਿਹੀ ਨੋਕ ਆ, ਠੀਕ ਹੈ। ਚੈੱਕ ਕਰ ਲਓ ਮੇਰਾ ਭਰਾ ਅੱਖ ਦੀ ਕੁਆਲਿਟੀ, ਸ਼ਾਹ ਕਾਲੀਆਂ ਅੱਖਾਂ ਦਾ ਬਾਬਿਓ ਆਪਣਾ ਇਹ ਕਬੂਤਰ ਆ। ਬਾਕੀ ਇਸ ਬੰਨੇ ਮੇਰਾ ਭਰਾ ਚੈੱਕ ਕਰ ਲਓ, ਠੀਕ ਆ। ਬਾਡੀ ਸਟਰਕਚਰ ਦੇਖੋ ਜੀ, ਬਹੁਤ ਮਿੱਠੇ ਜਾਨਵਰ ਮੇਰਾ ਭਰਾ, ਜਾਂਦੇ ਨਹੀਂ ਯਾਰ। ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪਹਿਲੀਆਂ ਤਿੰਨ ਕੰਨੀਆਂ ਚੈੱਕ ਕਰ ਲਓ, ਤੁਹਾਨੂੰ ਆਪ ਹੀ ਅੰਦਾਜ਼ਾ ਹੋ ਜਾਣਾ, ਜਦ ਕਿ ਵਿਚਾਲੜ ਦੀ ਕੰਨੀ ਹਲਕੀ ਜਿਹੀ ਘਸੀ ਹੋਈ ਆ, ਠੀਕ ਆ ਜੀ। ਬਿਲਕੁਲ ਤਿੰਨ ਕੰਨੀਆਂ ਬਿਲਕੁਲ ਬਰਾਬਰ ਰੱਖਦਾ, ਆਹ ਹੁੰਦੀ ਮੇਰਾ ਭਰਾ ਕੁਆਲਿਟੀ, ਠੀਕ ਆ ਜੀ। ਚੈੱਕ ਕਰਿਆ ਕਰੋ ਮੇਰਾ ਵੀਰ, ਠੀਕ ਹੈ। ਬਾਕੀ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਇੱਕ ਸਾਰ ਚਿਣਿਆ ਹੋਇਆ ਪੱਲਾ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ, ਜਦ ਕਿ ਵੱਡਾ ਆਪਣਾ ਬਰੀਡਰ ਕਬੂਤਰ ਆ। ਤੇ ਰਹੀ ਗੱਲ ਤੁਹਾਨੂੰ ਪਹਿਲਾਂ ਇਹਦਾ ਅਗਲਾ ਪੱਲਾ ਵੀ ਚੈੱਕ ਕਰ ਲਓ ਮੇਰਾ ਭਰਾ, ਇਹ ਆ ਲਓ ਜੀ। ਦੇਖੋ ਬਾਈ ਜੀ ਪੱਲੇ ਦੀ ਬਣਾਵਟ ਚੈੱਕ ਕਰ ਲਓ, ਇੱਕ ਸਾਰ ਚਿਣਿਆ ਹੋਇਆ ਪੱਲਾ ਕਬੂਤਰ ਦਾ, ਠੀਕ ਹੈ। ਤੇ ਬਾਬੇ ਪੂਛ ਤੁਹਾਨੂੰ ਪਤਾ ਹੀ ਆ ਜੀ ਕਿ ਕਬੂਤਰ ਆਪਣੇ ਪੂਛ ਕੀ ਰੱਖਦੇ ਨੇ ਔਰ ਕੀ ਨਹੀਂ, ਬਿਲਕੁਲ ਬੰਦ ਪੂਛ ਹੈ, ਅੰਗੂਠੇ ਮੇਰੇ ਕਿੱਥੇ ਨੇ, ਬਕਾਇਦਾ ਆਪਾਂ ਤੁਹਾਨੂੰ ਪੂਛ ਹਿਲਾ ਕੇ ਵਿਖਾਈ ਦੀ ਹੈ, ਠੀਕ ਹੈ। ਜਮਾ ਸਿਰੇ ਤਾਈਂ ਕਬੂਤਰ ਆਪਣਾ ਕੰਨੀਆਂ ਰੱਖਦਾ, ਸੜੇ ਹੋਏ ਜਾਮਣੀ ਪੈਰਾਂ ਦਾ, ਖੁਸ਼ਕ ਪੈਰਾਂ ਦਾ ਆਪਣਾ ਕਬੂਤਰ ਆ ਜੀ। ਚੈੱਕ ਕਰੋ ਮੇਰਾ ਭਰਾ ਪੈਰਾਂ ਦੀ ਕੁਆਲਿਟੀ, ਜਿਹੋ ਜੀ ਨੋਕ ਗੁਲਾਬੀ ਜੀ, ਉਹੋ ਜਿਹੀਆਂ ਗੁਲਾਬੀ ਨੌਂਦਰਾਂ, ਗੁਲਾਬੀ ਜਿਹੀ ਪੈਰ ਆ ਜੀ, ਚੈੱਕ ਕਰ ਲਓ, ਠੀਕ ਹੈ। ਤੇ ਆਹ ਬਾਬਿਓ ਉਹ ਠਹਿਰ ਜਾ ਠਹਿਰ ਜਾ, ਲਓ ਜੀ। ਤੇ ਆਹ ਬਾਬਿਓ ਆਪਣਾ ਹੈਗਾ ਮੁਕੰਮਲ ਕਬੂਤਰ। ਤੇ ਆਓ ਵੀਰ ਹੁਣ ਮੈਂ ਤੁਹਾਨੂੰ ਇਹਦੇ ਨਾਲ ਲੱਗੀ ਮਾਦੀ ਆਪਣੀ ਦਾ ਸ਼ੌਂਕ ਕਰਾਉਣਾ, ਆਹ ਚੈੱਕ ਕਰੋ, ਠੀਕ ਹੈ ਜੀ। ਉੱਧਰਲੇ ਪਾਸੇ ਤਾਂ ਵੇਖਦਾ ਕਿਉਂਕਿ ਉੱਧਰ ਆਪਣੇ ਕਬੂਤਰ ਆ ਵਿਖਾ ਦੇ ਵਿੱਚ ਥੱਲੇ ਕਰਕੇ ਹਲਕਾ ਜਿਹਾ, ਠੀਕ ਹੈ। ਇੱਧਰ ਆਪਣੇ ਸਾਰੇ ਜੋੜਿਆਂ ਵਾਲੇ ਕਬੂਤਰ ਆ ਜੀ, ਤੇ ਤਾਂ ਕਰਕੇ ਕਬੂਤਰ ਉੱਧਰ ਨੂੰ ਵੇਂਹਦਾ ਆ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਦੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਬਣੇ ਰਹੋ ਮੇਰਾ ਭਰਾ ਵੀਡੀਓ ਆਪਣੀ ਦੇ ਵਿੱਚ, ਠੀਕ ਹੈ ਜੀ।
ਉਹ ਹਾਂਜੀ ਵੀ ਬਾਬਿਓ, ਆ ਚੈੱਕ ਕਰੋ ਜੀ ਆਪਣੀ ਮਾਦੀ ਦੀ ਕੁਆਲਿਟੀ, ਠੀਕ ਹੈ ਜੀ। ਬਾਡੀ ਸਟਰਕਚਰ ਤੁਹਾਡੀ ਸਕਰੀਨ ਦੇ ਸਾਹਮਣੇ ਆ ਜੀ। ਪੋਟਾ ਚੌੜਾ ਕਬੂਤਰੀ ਦਾ, ਪਿੱਛੋਂ ਜਮਾ ਸਲਿਮ ਜੀ ਬਾਈ ਜੀ। ਆਪਣੀ ਆਹ ਮਾਦੀ ਆ, ਜਸਟ ਦਸ ਪੱਲੀ ਸਾਫ਼ ਹੋਈ ਆ ਜੀ, ਠੀਕ ਆ। ਮੁਕੰਮਲ ਵੀਰੇ ਚੌਦਾਂ ਫਰੀ ਆ ਕਬੂਤਰੀ। ਪਹਿਲਾਂ ਤੁਹਾਨੂੰ ਇਹਦੇ ਪੁੰਜੇ ਦੇ ਮੈਂ ਫਰਕ ਗਿਣਾ ਦਿੰਦਾ ਆ, ਹੋ ਸਕਦਾ ਇੱਕ ਅੱਧਾ ਝੜ ਗਿਆ ਹੋਵੇ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ ਤੇ ਇੱਕ ਆਹ ਮੇਰਾ ਭਰਾ ਚੌਦਾਂ ਫਰ, ਠੀਕ ਆ ਜੀ। ਹੋ ਸਕਦਾ ਵੀਰੇ ਪੰਦਰਾਂ ਹੋਣ, ਕਿਉਂਕਿ ਵਿੱਚੋਂ ਪੂਛ ਦੀ ਝਾੜ ਦੇ ਵਿੱਚ ਆ ਜੀ, ਠੀਕ ਆ ਜੀ। ਮੁਕੰਮਲ ਚੌਦਾਂ ਫਰੀ ਬਾਬਿਓ ਆਪਣੀ ਇਹ ਵੱਡੀ ਕਬੂਤਰੀ। ਚੈੱਕ ਕਰੋ ਜੀ ਮਾਦੀ ਆਪਣੀ ਦੀ ਕੁਆਲਿਟੀ, ਠੀਕ ਆ ਜੀ। ਪੋਟਾ ਚੈੱਕ ਕਰ ਲਓ, ਇਹ ਆ ਲਓ ਜੀ, ਇਸ ਬੰਨੇ ਚੈੱਕ ਕਰੋ, ਕਿਉਂਕਿ ਉਧਰ ਡੋਲੀ ਪਈ ਹੈ ਨਾ ਕਬੂਤਰੀ, ਡੋਲੀ ਅੰਦਰ ਝਾਕਦੀ ਆ। ਲਓ ਮੇਰਾ ਭਰਾ, ਤੇ ਆਹ ਬਾਈ ਜੀ ਮਾਦੀ ਆਪਣੀ ਦੀ ਅੱਖ ਆ ਜੀ, ਫੁੱਲ ਗਾਰੰਟੀ ਵਾਲਾ ਮੇਰਾ ਭਰਾ ਜੋੜਾ। ਰੇਟ ਆਪਾਂ ਤੁਹਾਨੂੰ ਵਿੱਚੇ ਮੈਂਸ਼ਨ ਕਰਤਾ, ਤੇ ਹੁਣ ਮੈਂ ਉਮੀਦ ਕਰਦਾ ਮੈਨੂੰ ਕੋਈ ਟਾਈਮ ਪਾਸ ਵਾਲਾ ਬੰਦਾ ਫੋਨ ਨਹੀਂ ਲਾਊਗਾ ਜੀ। ਆਹ ਪੱਲੇ ਚੈੱਕ ਕਰ ਲਓ ਬਾਬੇ, ਉਹ ਦੇਖੋ ਕਿੱਡੇ ਨਿੱਗਰ ਵੱਡੇ ਚੌੜੇ ਚੌੜੇ ਪੱਲੇ ਨੇ। ਚੈੱਕ ਕਰੋ ਜੀ ਪੱਲਿਆਂ ਦੀ ਬਣਾਵਟ, ਠੀਕ ਹੈ ਦਰਸ਼ਕੋ। ਇਹੋ ਜਿਹਾ ਪੱਲਾ ਹੋਣਾ ਚਾਹੀਦਾ ਕਬੂਤਰਾਂ ਦਾ ਮੇਰਾ ਭਰਾ, ਠੀਕ ਹੈ ਜੀ। ਚੈੱਕ ਕਰ ਲਓ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਇਹਦੇ ਪੱਲੇ ਅੰਦਰੋਂ ਮੇਰਾ ਭਰਾ ਹਵਾ ਨਿਕਲੀ ਜਾਂਦੀ ਹੈ ਜੀ, ਉਹ ਫਿਰ ਕਬੂਤਰ ਦਾ ਜ਼ੋਰ ਵੱਧ ਲੱਗਦਾ ਆ, ਠੀਕ ਆ। ਇੰਨਾ ਹੀ ਕੀ ਗੱਲ ਦਾ ਤਾਂ ਮੰਨ ਕੇ ਚਲੋ ਆਪਣੇ ਸਾਰੇ ਸੱਜਣਾਂ ਨੂੰ ਪਤਾ ਆ। ਤੇ ਆਹ ਵੀਰੇ ਅਗਲਾ ਪੱਲਾ ਆਪਣੀ ਮਾਦੀ ਦਾ ਚੈੱਕ ਕਰ ਲਓ, ਠੀਕ ਹੈ ਜੀ। ਤੇ ਆਹ ਬਾਈ ਜੀ ਮਾਦੀ ਆਪਣੀ ਦੇ ਪੈਰ, ਪੈਰਾਂ ਦੇ ਉੱਤੇ ਮੇਰਾ ਭਰਾ ਸਾਈਡਾਂ ਤੇ ਘੜਮੀ ਜਿਹੇ ਡੱਕੇ ਆ, ਮੌਜ ਜਿਹਨੂੰ ਆਪਾਂ ਕਹਿ ਦਿੰਦੇ ਆ, ਠੀਕ ਹੈ ਜੀ। ਤੇ ਆਹ ਵੀਰੇ ਇਹਦੇ ਪੈਰ ਆ। ਤੇ ਆਹ ਸੀ ਵੀਰੇ ਆਪਣੀ ਮੁਕੰਮਲ ਕਬੂਤਰੀ। ਤੇ ਆਓ ਭਰਾ ਹੁਣ ਆਪਾਂ ਤੁਹਾਨੂੰ ਜੋੜਾ ਇਹ ਦੁਬਾਰਾ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣੇ ਆ। ਤੇ ਮੇਰਾ ਭਰਾ ਅੱਜ ਵਾਲਾ ਜੋੜਾ ਯਾਰ ਤੁਸੀਂ ਮਿਸ ਨਾ ਕਰ ਦਿਓ, ਬਹੁਤ ਜ਼ਿਆਦਾ ਚੰਗਾ ਤੇ ਟੌਪ ਜੋੜਾ ਆ। ਉਹ ਹਾਂਜੀ ਵੀ ਬਾਬਿਓ, ਆ ਕਰਾਂ ਦੁਬਾਰਾ ਤੋਂ ਮੇਰਾ ਭਰਾ ਮੁਕੰਮਲ ਜੋੜੇ ਆਪਣੀ ਦੀ ਮੇਰਾ ਵੀਰ ਤੁਸੀਂ ਸਟੈਂਡਿੰਗ ਪੋਜੀਸ਼ਨ ਚੈੱਕ ਕਰ ਸਕਦੇ ਹੋ ਵੀਰੇ। ਹੱਡੀ ਕੋਲੋਂ ਐਨ ਬਾਲ ਵਾਂਗੂ ਗੋਲ ਪਏ ਕਬੂਤਰ, ਪਤਾ ਲੱਗਦਾ ਹਾਂ ਵੀ ਸ਼ਿਕਾਰੀਆਂ ਦੀ ਸਾਂਭ ਤੋਂ, ਬਾਈਆਂ ਦੀ ਖੁਰਾਕ ਤੋਂ, ਠੀਕ ਹੈ, ਕਿੰਨਾ ਟਾਈਮ ਉਹ ਆਪਣੇ ਕਬੂਤਰਾਂ ਨੂੰ ਦਿੰਦੇ ਨੇ, ਠੀਕ ਹੈ ਵੀਰੇ। ਬਟ ਕਈ ਵਾਰੀ ਮਜਬੂਰੀ ਉਹੋ ਜਿਹੀ ਬਣ ਜਾਂਦੀ ਹੈ, ਜ਼ਿਆਦਾ ਹੋ ਜਾਂਦੇ ਨੇ ਜਾਨਵਰ, ਨਾ ਚਾਹੁੰਦੇ ਹੋਏ ਅਗਲਾ ਜਾਨਵਰ ਦੇ ਦਿੰਦਾ ਆ, ਠੀਕ ਹੈ ਜੀ। ਪਰ ਉਹ ਵੀ ਵੀਰੇ ਕੂੜੇ ਦੇ ਰੇਟ ਦੇ ਵਿੱਚ ਅੱਜ ਕੱਲ੍ਹ ਕੋਈ ਜਾਨਵਰ ਨਹੀਂ ਦਿੰਦਾ ਮੇਰਾ ਭਰਾ, ਠੀਕ ਹੈ ਜੀ। ਤੁਹਾਨੂੰ ਵੀ ਪਤਾ, ਅਗਲਾ ਕਹਿੰਦਾ ਯਾਰ ਜੇ ਇਸ ਰੇਟ ਦੇ ਵਿੱਚ ਅਸੀਂ ਕਬੂਤਰ ਦੇਣੇ ਆ ਨਾ, ਇਹ ਚੰਗਾ ਮੇਰਾ ਭਰਾ ਅਸੀਂ ਕਬੂਤਰ ਕਿਸੇ ਸੱਜਣ ਨੂੰ ਵੈਸੇ ਫਰੀ ਦੇ ਦਾਂਗੇ ਯਾਰ, ਅਗਲਾ ਸਾਡਾ ਅਹਿਸਾਨ ਮੰਨੇਗਾ। ਅਹਿਸਾਨ ਵੀ ਦਰਸ਼ਕੋ ਅੱਜ ਕੱਲ੍ਹ ਕਿਹੜਾ ਬੰਦਾ ਮੰਨਦਾ ਜਿਹੜਾ ਨਸਲੀ ਹੁੰਦਾ ਆ। ਨਹੀਂ ਤਾਂ ਤੁਹਾਨੂੰ ਪਤਾ ਜੀ, ਆਮ ਆਪਾਂ ਇੱਥੋਂ ਕਬੂਤਰ ਦਿੰਦੇ ਹਾਂ ਲੈ ਵੀ ਬੱਚੇ ਕਢਾਉਣ ਲਈ, ਤੁਹਾਨੂੰ ਪਤਾ ਬੇਗਾਨਾ ਕਬੂਤਰ ਹੀ ਮੇਰਾ ਭਰਾ ਉਹੀ ਕਬੂਤਰ ਨੂੰ ਲਗੜ ਲੈ ਕੇ ਜਾਂਦੀ ਆ, ਉਹੀ ਕਬੂਤਰ ਨੂੰ ਬਿਮਾਰੀ ਪੈਂਦੀ ਆ, ਉਹੀ ਕਬੂਤਰ ਦੋ ਦੋ ਕੰਨੀਆਂ 'ਤੇ ਕੱਟ ਨਿਕਲ ਜਾਂਦਾ ਆ। ਇਹ ਵੀਰੇ ਆਮ ਬਹਾਨਾ ਆ, ਕਬੂਤਰਬਾਜ਼ਾਂ ਨੂੰ ਪਤਾ ਜੀ, ਬੰਦੇ ਦੀ ਮੇਰਾ ਭਰਾ ਸ਼ਕਲ ਦੱਸ ਦਿੰਦੀ ਕਿ ਹਾਂ ਵੀ ਬੰਦਾ ਸੱਚ ਕਹਿ ਰਿਹਾ ਜਾਂ ਝੂਠ ਬੋਲ ਰਿਹਾ। ਕਿਉਂ ਦੇਖੋ ਜਿਹੜੇ ਬੰਦੇ ਨੇ ਸ਼ੁਰੂ ਤੋਂ ਕਬੂਤਰ ਰੱਖੇ ਆ ਨਾ ਮੇਰਾ ਭਰਾ, ਬੰਦੇ ਦੀ ਅੱਖ ਪੜ੍ਹ ਕੇ ਦੱਸ ਦਿੰਦਾ ਹਾਂ ਵੀ ਬੰਦਾ ਇੱਥੇ ਆਇਆ ਕਿਸ ਕਾਰਨ ਤੋਂ ਆਇਆ, ਇਹਦੇ ਮਨ ਵਿੱਚ ਕੀ ਆ ਤੇ ਕੀ ਨਹੀਂ, ਜਿਹੜਾ ਅਸਲ ਪੂਰਾ ਸਿਰੇ ਦਾ ਕਬੂਤਰਬਾਜ਼ ਆ, ਠੀਕ ਹੈ ਜੀ। ਤੁਸੀਂ ਦੋ ਮਿੰਟ ਉਹਦੇ ਅੱਗੇ ਬੰਦਾ ਖੜ੍ਹਾ ਕਰ ਦਿਓ, ਉਹਨੇ ਝੱਟ ਵੇਖ ਕੇ ਦੱਸ ਦੇਣਾ ਹਾਂ ਵੀ ਬੰਦਾ ਇੱਥੇ ਆਇਆ, ਕਿਹੜੇ ਮਕਸਦ ਤੋਂ ਬੰਦਾ ਇੱਥੇ ਆਇਆ ਆ।
ਠੀਕ ਹੈ ਨਾ। ਫਿਰ ਤੁਹਾਨੂੰ ਪਤਾ ਜੀ ਉਹੋ ਜਿਹੇ ਸ਼ਿਕਾਰੀ ਬੰਦੇ, ਉਹਨਾਂ ਨੂੰ ਇੰਨੀ ਲੰਮੀ ਵੀਡੀਓ ਵੇਖਣ ਦੀ ਦਰਸ਼ਕੋ ਲੋੜ ਹੀ ਨਹੀਂ, ਉਹ ਤਾਂ ਹਲਕੀ ਜਿਹੀ ਕਲਿੱਪ ਵੇਖ ਕੇ ਦੱਸ ਦੇਣ ਕਿ ਹਾਂ ਵੀ ਜੋੜਾ ਪਾਸ ਆ, ਜੋੜਾ ਮੇਰਾ ਭਰਾ ਤੂੰ ਮੁੱਲ ਲੈ ਲਾ। ਬਾਕੀ ਚਲੋ ਡਿਲੀਵਰੀ ਬਾਬੇ ਉਹਨਾਂ ਦੀ ਆਲ ਪੰਜਾਬ ਆ। ਇਹ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇਹਨਾਂ ਥਾਵਾਂ ਦੇ ਉੱਤੇ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਇੱਕ ਗੱਲ ਹੋਰ ਮੇਰਾ ਭਰਾ, ਕੋਈ ਬੰਦਾ ਇੰਜ ਨਾ ਕਹੇ ਵੀਰੇ ਪੱਚੀ ਸੌ ਲੈ ਲਓ, ਸਤਾਈ ਸੌ ਲੈ ਲਓ, ਅਠਾਈ ਸੌ ਲੈ ਲਓ। ਵੀਰੇ ਮੈਂ ਚਾਹਾਂ ਯਾਰ ਚਾਰ ਹਜ਼ਾਰ ਜੋੜੇ ਦਾ ਰੇਟ ਰੱਖਦਾ, ਮੇਰਾ ਹੱਸ ਕੇ ਜੋੜਾ ਸੇਲ ਹੋਣਾ ਸੀ, ਪਰ ਨਹੀਂ ਮੇਰਾ ਭਰਾ, ਠੀਕ ਆ ਜੀ, ਮਾਰਜਨ ਉਨਾ ਕੁ ਰੱਖੀਦਾ ਜਿੰਨਾ ਕੁ ਸਾਨੂੰ ਸਹੀ ਰਹਿੰਦਾ ਆ, ਠੀਕ ਹੈ। ਬਾਕੀ ਚਲੋ ਤੁਸੀਂ ਹੁਣ ਆਪ ਹੀ ਦੱਸ ਦਿਓ ਕਿੱਦਾਂ ਲੱਗਾ ਤੁਹਾਨੂੰ ਆਪਣਾ ਅੱਜ ਵਾਲਾ ਟੌਪ ਜੋੜਾ, ਹੋਰ ਕਿੱਦਾਂ ਦਾ ਨਹੀਂ। ਸੋ ਠੀਕ ਹੈ ਵੀ ਭਰਾਵੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ। ਬਾਈ ਜੀ ਤੁਹਾਨੂੰ ਪਤਾ ਹੀ ਹੈ ਕਿ ਨਸਲ ਦੇ ਵਿੱਚੋਂ ਕੋਈ ਨਵੇਂ ਤੇ ਸਿਰਾ ਜਿਹੇ ਇਹੋ ਜਿਹੇ ਬ੍ਰਹਮਾਸਤਰ ਕਿ ਜਿਨ੍ਹਾਂ ਨੂੰ ਵੇਖ ਕੇ ਵੀਰੇ ਵੱਡੇ ਵੱਡਿਆਂ ਦੀ ਭੁੱਖ ਲੱਥੇ ਕਿ ਹਾਂ ਯਾਰ ਬਾਕੀ ਪੀ ਬੀ ਉਨੱਤੀ ਮੋਗਾ ਪਿਜਨ ਵਾਲੇ ਚੈਨਲ ਦੇ ਵਿੱਚ ਜਿਹੜੇ ਜਾਨਵਰ ਲੱਗਦੇ ਨੇ, ਕੈਸਾ ਰੇਟ ਦੇ ਵਿੱਚ ਲੱਗਦੇ ਨੇ, ਬਾਕੀ ਵੇਖ ਕੇ ਦਿਲ ਨੂੰ ਸਕੂਨ ਮਿਲਦਾ ਆ। ਬਾਕੀ ਚਲੋ ਦਰਸ਼ਕੋ, ਚੰਗਾ ਮਾੜਾ ਕਮੈਂਟ ਕਰਨਾ ਤੁਹਾਡੇ ਹੱਥ ਬਸ ਆਈ, ਸਾਡਾ ਫਰਜ਼ ਆਈ ਤੁਹਾਡੇ ਅੱਗੇ ਡੇਲੀ ਡੇਲੀ ਮੇਰਾ ਭਰਾ ਟੌਪ ਨਗੀਨੇ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਮੇਰਾ ਭਰਾ ਪੇਸ਼ ਕਰਨੇ, ਉਹ ਵੀ ਵਿੱਚ ਰੇਟ ਦੱਸ ਕੇ, ਠੀਕ ਹੈ। ਤੇ ਬਾਕੀ ਚਲੋ ਜੀ ਤੁਹਾਨੂੰ ਪਤਾ ਇੱਥੇ ਅੱਜ ਕੱਲ੍ਹ ਵੱਡੇ ਵੱਡੇ ਬੰਦਿਆਂ ਨੂੰ ਹੈ ਨਾ ਬੰਦੇ ਕਹੀ ਜਾਂਦੇ ਨੇ, ਤੇ ਸਾਡੇ ਵਰਗਿਆਂ ਨੂੰ ਕੋਈ ਦੋ ਬੰਦੇ ਮਾੜਾ ਕਹਿ ਜਾਣਗੇ, ਸਾਨੂੰ ਕੋਈ ਫਰਕ ਨਹੀਂ ਪੈਂਦਾ। ਤੇ ਠੀਕ ਹੈ ਬਾਬਿਓ, ਮਿਲਦੇ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ, ਲਿਆਵਾਂਗੇ ਤੁਹਾਡੇ ਵਾਸਤੇ ਵਧੀਆ ਟੌਪ ਕਲਾਸ ਤੇ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।